ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਕਰਮਾ ਦੇ 나ਗੀ ਪਰਿਵਾਰ ਦੇ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਮੁਖਵੰਦ ਸਿੰਘ 나ਗੀ ਦੇ ਸਮੁੱਚੇ ਪਰਿਵਾਰ ਵੱਲੋਂ ਹਰ ਸਾਲ ਵਾਂਗ ਇਸ ਸਾਲ ਵੀ 나ਗੀ ਕੰਪਲੈਕਸ ਨੇੜੇ ਗਾਂਧੀ ਗਰਾਊਂਡ ਢਾੜੀਵਾਲ ਵਿਖੇ ਬਾਬਾ ਵਿਸ਼ਕਰਮਾ ਜੀ ਦਾ ਦਿਵਸ ਮਨਾਇਆ ਗਿਆ ਜਿਸ ਦੀ ਅਰੰਭਤਾ ਪੰਡਿਤ ਮਨੋਜ ਜੀ ਵੱਲੋਂ ਮੰਤਰ ਉਚਾਰਨ ਕਰਦੇ ਹੋਏ ਹਵਨਜਗ ਕੀਤਾ ਗਿਆ ਜਿਸ ਦੌਰਾਨ ਮੁਖਵੰਦ ਸਿੰਘ 나ਗੀ ਦੇ ਸਮੁੱਚੇ ਪਰਿਵਾਰਕ ਮੈਂਬਰ ਸਮੇਤ ਜਿੱਚੇ ਤੌਰ ਤੇ ਪਹੁੰਚੇ ਨਗਰ ਕੌਂਸਲ ਪ੍ਰਧਾਨ ਅਸ਼ੇਨ ਦੁੱਗਲ ਸ਼ਿਸ਼ਣਾ ਉਦਯੋਗ ਬਾਲਾ ਸਾਬ ਥਾਗਦੇ ਪੰਜਾਬ ਯੂਥ ਪ੍ਰਧਾਨ ਹਿਮਾਂਤੋ ਇਲਾਵਾ ਇਲਾਕਾ ਨਿਵਾਸੀਆਂ ਬਾਬਾ ਵਿਸ਼ਕਰਮਾ ਦੇਸ਼ ਦੀ ਵਿਦਾਇ ਦਿੰਦੇ ਹੋਏ ਕਹਿਆ ਕਿ ਮੁਖੰਦ ਸਿੰਘ ਨਾਗੀ ਵੱਲੋਂ ਹਰ ਸਾਲ ਕੀਤਾ ਜਾਂਦਾ ਉਪਰਾਲਾ ਸਲੰਗਾ ਜੋਗ ਹੈ ਅਤੇ ਜਿਹੜੇ ਇਨਸਾਨ ਆਪਣੇ ਬਜ਼ੁਰਗਾਂ ਵੱਲੋਂ ਸ਼ੁਰੂ ਕੀਤੀ ਪਰੰਪਰਾ ਨੂੰ ਜਾਰੀ ਰੱਖਦੇ ਹਨ ਉਹ ਪਰਿਵਾਰ ਹਮੇਸ਼ਾ ਹੀ ਚਰਦੀ ਕਲਾ ਦੇ ਵਿੱਚ ਰਹਿੰਦਾ ਹੈ ਇਸ ਮੌਕੇ ਤੇ ਮੁਖੰਦ ਸਿੰਘ ਨਾਗੀ ਨੇ ਪਹੁੰਚੇ ਸਖਸੀਤਾਂ ਦਾ ਧੰਨਵਾਦ ਕੀਤਾ ਇਸ ਮੌਕੇ ਤੇ ਸੈਂਟਰ ਇੰਸਪੈਕਟਰ ਸੰਜੀਵ ਸੋਨੀ ਗਗਨਦੀਪ ਸਿੰਘ 나ਗੀ ਗੁਰ ਸਿਦਕ ਸਿੰਘ 나ਗੀ ਏਕਮਜੋਤ ਸਿੰਘ 나ਗੀ ਗੁਰ 시ਵਤ ਸਿੰਘ 나ਗੀ ਗੁਰਵਿੰਦਰ ਸਿੰਘ 나ਗੀ ਅਮਨਦੀਪ ਸਿੰਘ 나ਗੀ ਨਿਰਪੈ ਸਿੰਘ 나ਗੀ ਲੋਕਨਾਥ ਸ਼ਰਮਾ ਕੇਵਲ ਕਿਸ਼ਨ ਸ਼ਰਮਾ ਵਰਤਮਾਜਨ ਤੋਂ ਇਲਾਵਾ ਪੋਰਾ ਜਰਸਾਲ ਸਮਾਗਮ ਦੌਰਾਨ ਚਾਪ ਕੋਰੇ ਤੇ ਗੁਰੂ ਕਾ ਲੰਗਰ ਵੀ ਲਗਾਇਆ ਗਿਆ ਅਨਿਦਾਵ ਨਾ ਕਿਹਾ ਤਾਂ ਦਿਓ ਹਰ ਸਾਲ ਆਵਾਂਗੇ ਇਸ ਕਰਮਾਂ ਦੇ ਤਬਾਈਦਮ ਲਾਇਆ ਜਾ ਰਹੇ ਆ ਅਸੀਂ ਇੱਥੇ ਲਾਗੀ ਕਬਲਸ ਦੇ ਵਿੱਚ ਹਰ ਸਾਲ ਬਾਬਾ ਕਸ਼ਕਰਮਾ ਜੀ ਦਾ ਜਨਮ ਦਿਹਾੜਾ ਜਿਹੜਾ ਹੈ ਉਹ ਇੱਥੇ ਮਨਾਉਂਦੇ ਹਾਂ ਤੇ ਸਾਰੇ ਸੱਜਣਾ ਸ਼ਹਿਰ ਵਾਸੀਆਂ ਤੇ ਆਪਣੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਇਹ ਮਨਾਇਆ ਜਾਂਦਾ ਹੈ ਇਹ ਜਿਹੜੀ ਰੀਤ ਆ ਮੇਰੇ ਵੱਡੇ ਭਾਈ ਸਾਹਿਬ ਸੁਰਗਵਾਸੀ ਸਰਦਾਰ ਭਿੰਦਰ ਸਿੰਘ ਦੇ ਕੋ ਦਰਸ਼ਨ ਸੇ ਘੋਣਾ ਵੱਲੋਂ ਚਲਾਈ ਗਈ ਆ ਤੇ ਅਸੀਂ ਉਹਨਾਂ ਦੀ ਰੀਤ ਨੂੰ ਅੱਗੇ ਚਲਾ ਰਹੇ ਹਾਂ ਅੱਜ ਉਸ ਵਿਸ਼ਕਰਮਾ ਜੀ ਦਾ ਜਨ ਵਿਧਿਆਰਾ ਹੈ ਜਿਨ੍ਹਾਂ ਦੀ ਦਸਤਕਾਰੀ ਦੇ ਪਿੱਛੇ ਅਸੀਂ ਅੱਜ ਸਾਰੀਆਂ ਜੜੀਆਂ ਹਸਤਨਾ ਕੰਮ ਕਰਦੀਆਂ ਹੱਤਨਾ ਕੰਮ ਕਰਦੀਆਂ ਹਨ ਬਰਾਦਰੀਆਂ ਜਾਂ ਦੂਸਰੇ ਵੀ ਕੋਈ ਜਿਹੜੇ ਕੰਮ ਕਰਦੇ ਨੇ ਅੱਜ ਅਸੀਂ ਉਹਨਾਂ ਦਾ ਓਟ ਆਸਰਾ ਲੈ ਕੇ ਕਿ ਅਸੀਂ ਇਹ ਸਾਰਾ ਕੰਮ ਜਿਹੜਾ ਹੈ ਉਹਨਾਂ ਦੀ ਰਹਿਮਾਈ ਦੇ ਹੇਠ ਹੀ ਇਹ ਕੰਮ ਕਰਦੇ ਹਾਂ ਤੇ ਮੈਂ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਕਰਾਂਗਾ ਕਿ ਉਹ ਵੀ ਇਸੇ ਤਰ੍ਹਾਂ ਹੀ ਇਹ ਜਨਮ ਦਿਹਾੜਾ ਜਿਹੜਾ ਹੈ ਬਾਬਾ ਬਿਸ਼ਕਰਮਾ ਜੀ ਦਾ ਉਹ ਮਨਾਇਆ ਕਰਨ ਅਤੇ ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਆਪਣੇ ਉਹਨਾਂ ਦੇ ਸੰਧ ਨੇ ਉਹਨਾਂ ਨੇ ਧੋ ਕੇ ਸਵੇਰੇ ਸ਼ਾਮ ਉਹਨਾਂ ਦੀ ਅੱਜ ਦੇ ਦਿਨ ਪੂਜਾ ਕਰਿਆ ਕਰਨ ਤੇ ਅੱਜ ਦੇ ਦਿਨ ਉਹਨਾਂ ਨੂੰ ਜਿਹੜਾ ਉਹ ਵਿਸ਼ਰਾਮ ਦਵਾਇਆ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋ ਹਰ ਸਾਲ ਦੀ ਤਰ੍ਹਾਂ ਜਿਹੜੇ ਸਾਡੇ ਸਾਡੇ ਦੁਸ਼ਰਾ ਕਮੇਟੀ ਦੇ ਮੈਂਬਰ ਵੀ ਨੇ ਸੇਵਾ ਭਾਰਤੀ ਦਾ ਲੀਡਰ ਵੀ ਨੇ ਪਰ ਸ਼ਹਿਰ ਦੇ ਵਿੱਚ ਧਾਰਮਿਕ ਸਮਾਜਿਕ ਕੰਮਾਂ ਦੇ ਵਿੱਚ ਵੱਧ ਵਿਚੜ ਕੇ ਜਿਹੜੇ ਅੱਗੇ ਹੁੰਦੇ ਨੇ ਸਾਡੇ ਮਖਵੰਤ ਸਿੰਘ 나ਗੀ ਜੀ ਇਹਨਾਂ ਵੱਲੋਂ ਹਰ ਸਾਲ ਇਹਨਾਂ ਦੇ ਪਰਿਵਾਰ ਵੱਲੋਂ ਆਸਾ ਦੀ ਤਰ੍ਹਾਂ ਜਿਹੜਾ ਵਿਸ਼ਕਰਮਾ ਦੇ ਮਨਾਇਆ ਜਾਂਦਾ ਜਿੱਦਾਂ ਪਹਿਲਾਂ ਹਵਨ ਕੀਤਾ ਉਸ ਤੋਂ ਬਾਅਦ ਹੁਣ ਚਾਹ ਪਕੌੜੇ ਦਾ ਜਿਹੜਾ ਲੰਗਰ ਹੈ ਇਸ ਤੋਂ ਬਾਅਦ ਗੁਰੂ ਦਾ ਲੰਗਰ ਜਿਹੜਾ ਵਰਤਾਇਆ ਜਾਣਾ ਇਸੇ ਤਰ੍ਹਾਂ ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਇਹ ਪ੍ਰੋਗਰਾਮ ਕਰਦੇ ਨੇ ਜਿਹਦੇ ਵਿੱਚ ਸ਼ਹਿਰ ਦੀਆਂ ਧਾਰਮਿਕ ਰਾਜਸੀ ਰਾਜਨੀਤਿਕ ਲੋਕ ਜਿਹੜੇ ਇੱਥੇ ਪਹੁੰਚਦੇ ਨੇ ਮੈਂ ਇਹਨਾਂ ਇਹਨਾਂ ਦੇ ਪਰਿਵਾਰ ਬਾਰੇ ਦੱਸਣਾ ਚਾਹੁੰਦਾ ਕਿ ਦੁੱਖ ਸੁੱਖ ਦੇ ਮਖਵਨ ਸਿੰਘ ਨਾਗੀ ਜੀ ਜਿੱਦਾਂ ਸਾਡੇ ਦਿਸਹਾਰਾ ਕਮੇਟੀ ਦੇ ਮੈਂਬਰ ਨੇ ਉੱਥੇ ਵੀ ਬੜਾ ਸਹਿਯੋਗ ਕਰਦੇ ਨੇ ਕੋਈ ਇਹਨਾਂ ਕੋਈ ਗਰੀਬ ਆਂਦਾ ਕਿ ਇਹ ਕੰਮ ਲਈ ਜਾਂਦਾ ਇਹ ਪਰਿਵਾਰ ਅੱਗੇ ਹੋ ਕੇ ਜਿਹੜਾ ਹਰ ਇੱਕ ਦੀ ਮਦਦ ਕਰਦਾ ਜਿੱਦਾਂ ਇਹਨਾਂ ਦੇ ਬੇਟੇ ਨੇ ਉਹ ਵੀ ਅੱਗੇ ਹੋ ਕੇ ਹਰ ਬੰਦੇ ਦੀ ਮਦਦ ਕਰਦੇ ਨੇ ਤੇ ਮੈਂ ਪਰਮਾਤਮਾ ਅਗੇ ਅਰਦਾਸ ਇਹੋ ਹੀ ਕਰਦਾ ਕਿ ਇਹਨਾਂ ਨੂੰ ਕਿਤੇ ਹਰ ਸਾਲ ਦੀ ਤਰ੍ਹਾਂ ਇਹ ਪ੍ਰੋਗਰਾਮ ਕਰਦੇ ਨੇ ਇਸੇ ਤਰ੍ਹਾਂ ਹਰ ਸਾਲ ਪ੍ਰੋਗਰਾਮ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਹਜੀ ਪਤਾਨੀ ਦੱਸ ਦਿਓ ਬਾਬਾ ਜੀ ਬਕਰਮਾ ਜੀ ਦਾ ਦਿਨ ਮਨਾਇਆ ਹੈ ਕੌਣ ਕੇ ਗੋਰੀਏ ਸ਼੍ਰੀ ਵਿਸ਼ਕਰਮਾ ਮਹਾਰਾਜ ਜੀ ਜੈ ਅੱਜ ਵਿਸ਼ਕਰਮਾ ਜੀ ਦਾ ਜਨਮ ਦਿਹਾੜਾ ਸਾਡੇ ਘਾਰੀਵਾਲ ਦੇ ਵਿੱਚ ਤੁਸੀਂ ਜਾਣਦੇ ਹੋ ਵੀ 나ਗੀ ਪਰਿਵਾਰ ਜੀ ਸਾਡੇ ਮਕੰਨ ਸਿੰਘ 나ਗੀ ਜੀ ਬਹੁਤ ਹੀ ਸਤਿਕਾਰਯੋਗ ਨੇ ਹਰ ਸਾਲ ਅਸੀਂ ਇੱਥੇ ਆਨੇ ਆ ਦੇ ਵਿਸ਼ਕਰਮਾ ਜੀ ਦਾ ਜਨਮ ਦਿਹਾੜਾ ਮਨਾਨੇ ਆ ਨਾਗੀ ਪਰਿਵਾਰ ਅੱਜ ਇੱਕ ਵਿਸ਼ਾਲ ਲੰਗਰ ਵੀ ਲਾਂਦੇ ਨੇ ਹਰ ਸਾਲ ਇਸੇ ਜਨਮ ਦਿਨ ਦਿਹਾੜੇ ਤੇ ਹੀ ਤੇ ਮੈਂ ਪ੍ਰਮਾਤਮਾ ਦੇ ਅੱਗੇ ਵਾਹਿਗੁਰੂ ਜੀ ਕੀ ਪ੍ਰਾਰਥਨਾ ਕਰਨਾ ਵੀ ਨਾਗੀ ਪਰਿਵਾਰ ਤੇ ಅಪਾਰ ਕਿਰਪਾ ਬਣਾ ਕੇ ਰੱਖਣ ਜਿਸ ਤਰ੍ਹਾਂ ਇਹ ਇਹਨਾਂ ਦੇ ਬਜ਼ੁਰਗ ਇਸ ਇਹ ਚੱਲਦੀ ਆ ਰਹੀ ਆ ਹਰ ਵਿਸ਼ਕਰਮਾ ਦੇ ਜਨਮ ਦਿਹਾੜੇ ਤੇ ਲੰਗਰ ਲਾਂਦੇ ਨੇ ਆਰਤੀ ਕੀਤੇ ਨੇ ਤੇ ਸਾਰਿਆਂ ਵਾਸਤੇ ਸਾਰੇ ਧਾਰੀਵਾਲ ਵਾਸਤੇ ਜੋਬ ਪ੍ਰਾਰਥਨਾ ਕਰਦੇ ਨੇ ਤੇ ਉਜਾਰਾਂ ਦੀ ਵੀ ਪੂਜਾ ਕੀਤੀ ਜਾਂਦੀ ਆ ਮੈਂ ਸਾਰਿਆਂ ਨੂੰ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ ਆਪਣੇ ਆਪਣੀ family ਪਰਿਵਾਰ ਵੱਲੋਂ ਆਪਣੇ ਕਾਉਂਸਲਰ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਵਾਈ ਬਿਰਜ ਜੀ ਦਾ ਘਾਲ ਸਾਹਿਬ ਵਾਈ ਜੀ ਦਾ